ਬਈ ਮੌਕਾ ਤਾਂ ਬਹੁਤ, ਮਾਹੌਲ ਤਾਂ ਇਦਾਂ ਦਾ ਵੀ ਇੱਥੇ ਟੈਨਸ਼ਨ ਦਾ ਮਾਹੌਲ ਹੈ, ਕਿਸਾਨ ਅੱਗੇ ਜਾਣਾ ਚਾਹੁੰਦੇ, ਅੱਗੇ ਫੋਰਸਸ ਲੱਗੀਆਂ ਹੋਈਆਂ। ਪਤੰਗ ਚੜਾਉਣ ਦੀ ਵਜ੍ਹਾ ਕੀ ਤੁਹਾਡੀ?
ਸਾਨੂੰ ਡਰੋਨ ਰਾਹੀਂ ਬਾਈ ਸਾਡੇ ਤੇ ਅਥਰੂ ਗੈਸ ਸਿੱਟਦੇ ਹੈਗੇ, ਉਹ ਅਸੀਂ ਡਰੋਨ ਸਿੱਟਣਾਗਾ ਪਤੰਗ ਨਾਲ।
ਅੱਛਾ, ਡਰੋਨ ਕਰਕੇ ਉਡਾਇਆ ਤੁਸੀਂ?
ਪੰਜਾਬੀਆਂ ਨੇ ਸਕੀਮ ਲਾਉਣੀ ਆ ਜਦੋਂ ਕੱਲ੍ਹ ਦੇ ਕਿਸਾਨਾਂ ਨੂੰ ਬਿਨਾਂ ਗੱਲ ਤੋਂ ਪਰੇਸ਼ਾਨ ਕਰ ਰਹੇ ਆ। ਸਾਡਾ ਹਰਿਆਣੇ ਨਾਲ ਤਾਂ ਕੋਈ ਮੱਥਾ ਹੀ ਨਹੀਂ ਗਾ ਵੀਰ। ਹਰ ਵੇ ਧਰਨਿਆਂ ਦੇ ਜੋਗੇ ਥੋੜ੍ਹੇ ਰਹਿ ਗਏ ਯਾਰ। ਕਿੰਨੀ ਕੌਮ ਆਪਣੀ ਕੌਮ ਨੂੰ ਸੜਕਾਂ ਤੇ ਲਿਆ ਕੇ ਬਿਠਾਤਾ ਸਰਕਾਰਾਂ ਨੇ ਯਾਰ ਵੀਰੇ।
ਸਿੱਟ ਲਾਂਗੇ ਅਸੀਂ, ਅਸੀਂ ਵੀ ਜਗਾੜੀ ਆ ਪੂਰੇ ਬਾਈ ਯਾਰ। ਹਾਂ,
ਵੇਖੋ, ਅਸੀਂ ਆਪਣੇ ਡਰੋਨ ਲੈ ਕੇ ਆ ਰਹੇ ਹਾਂ ਜੀ। ਡਰੋਨ ਦਾ ਮੁਕਾਬਲਾ ਡਰੋਨ ਕਰੂਗਾ। ਸਾਡੇ ਡਰੋਨ ਆ ਰਹੇ ਆ, ਸਿਰਫ ਅੱਧਾ ਘੰਟਾ ਤੁਸੀਂ ਮੀਡੀਆ ਵਾਲੇ ਵੇਟ ਕਰੋ, ਅੱਧੇ ਤੇ ਘੰਟੇ ਤੱਕ ਡਰੋਨ ਡਰੋਨ ਹੀ ਹੋਣਗੇ ਇੱਥੇ ਜੀ। ਜੇ ਡਰੋਨ ਛੱਡਦੇ ਆ, ਅਸੀਂ ਵੀ ਡਰੋਨ ਛੱਡਾਂਗੇ। ਜਦੋਂ ਸਾਡੇ 'ਚ ਸਰਹੱਦ ਹੀ ਬਣਾ ਦਿੱਤੀ, ਇਹਨੂੰ ਬਾਰਡਰ ਬਣਾ ਦਿੱਤਾ ਪਾਕਿਸਤਾਨ ਭਾਰਤ ਦਾ। ਜੇ bhagwant mann ਚਾਹਵੇ ਤੇ ਆਪਣੇ ਇੱਥੇ ਮੁਲਾਜ਼ਮ ਲਾ ਕੇ ਉਹਨਾਂ ਦੇ ਡਰੋਨ ਸੁੱਟ ਸਕਦਾ ਕਿ ਤੁਸੀਂ ਮੇਰੀ ਹੱਦ ਜਾ ਕੇ, ਮੇਰੇ ਪੰਜਾਬ ਜਾ ਕੇ ਮੇਰੇ ਕਿਸਾਨਾਂ ਤੇ ਡਰੋਨਾਂ ਰਾਹੀਂ ਬੰਬ ਸੁੱਟ ਰਹੇ ਜੇ।
ਸ਼ੰਭੂ ਬੈਰੀਅਰ ਦੇ ਉੱਤੇ ਖੜੇ ਆ, ਅਬੀਰ ਹੋਰਾਂ ਨੇ ਪਤੰਗ ਉਡਾਇਆ ਹੋਇਆ। ਬਈ ਮੌਕਾ ਤਾਂ ਬਹੁਤ, ਮਾਹੌਲ ਤਾਂ ਇਦਾਂ ਦਾ ਵੀ ਇੱਥੇ ਟੈਨਸ਼ਨ ਦਾ ਮਾਹੌਲ ਹੈ, ਕਿਸਾਨ ਅੱਗੇ ਜਾਣਾ ਚਾਹੁੰਦੇ, ਅੱਗੇ ਫੋਰਸਸ ਲੱਗੀਆਂ ਹੋਈਆਂ। ਪਤੰਗ ਚੜਾਉਣ ਦੀ ਵਜ੍ਹਾ ਕੀ ਤੁਹਾਡੀ?
ਸਾਨੂੰ ਡਰੋਨ ਰਾਹੀਂ ਬਾਈ ਸਾਡੇ ਤੇ ਅਥਰੂ ਗੈਸ ਸਿੱਟਦੇ ਹੈਗੇ, ਉਹ ਅਸੀਂ ਡਰੋਨ ਸਿੱਟਣਾਗਾ ਪਤੰਗ ਨਾਲ।
ਅੱਛਾ, ਡਰੋਨ ਕਰਕੇ ਉਡਾਇਆ ਤੁਸੀਂ?
ਹਾਂਜੀ, ਡਰੋਨ ਕਰਕੇ ਉਡਾਇਆਗਾ।
ਤੇ ਇਹ ਇਹ ਤਰਕੀਬ ਫਿਰ ਤੁਹਾਡੇ ਮਨ 'ਚ ਕਿੱਥੋਂ ਆ ਗਈ?
ਪੰਜਾਬੀ ਜਗਾੜੀ ਹੁੰਦੇ ਆ ਜੀ, ਪੰਜਾਬੀ ਜਗਾੜੇ ਹੁੰਦੀ ਆ ਜੀ।
ਪੰਜਾਬੀ ਜਗਾੜੀ
ਪੰਜਾਬੀਆਂ ਨੇ ਸਕੀਮ ਲਾਉਣੀ ਆ ਜਦੋਂ ਕੱਲ੍ਹ ਦੇ ਕਿਸਾਨਾਂ ਨੂੰ ਬਿਨਾਂ ਗੱਲ ਤੋਂ ਪਰੇਸ਼ਾਨ ਕਰ ਰਹੇ ਆ। ਸਾਡਾ ਹਰਿਆਣੇ ਨਾਲ ਤਾਂ ਕੋਈ ਮੱਥਾ ਹੀ ਨਹੀਂ ਗਾ ਵੀਰ ਜੀ। ਅਸੀਂ ਤਾਂ ਦਿੱਲੀ ਆਪਣੀਆਂ ਮੰਗਾਂ ਮਨਾਉਣ ਜਾਣੀਆਂ ਸੀ, ਲੜਨ ਥੋੜ੍ਹਾ ਜਾ ਰਹੇ ਆ। ਅਸੀਂ ਤਾਂ ਆਪਦੇ ਹੱਕ ਕਹਿੰਦੇ, ਸਾਡੇ ਜਿਹੜੇ ਹੱਕ ਆ ਸਾਨੂੰ ਦਿੱਤੇ ਜਾਣ ਕਿਸਾਨਾਂ ਨੂੰ। ਅਸੀਂ ਹਰ ਵੇ ਧਰਨਿਆਂ ਦੇ ਜੋਗੇ ਥੋੜ੍ਹੇ ਰਹਿ ਗਏ ਯਾਰ। ਕਿੰਨੀ ਕੌਮ ਆਪਣੀ ਕੌਮ ਨੂੰ ਸੜਕਾਂ ਤੇ ਲਿਆ ਕੇ ਬਿਠਾਤਾ ਸਰਕਾਰਾਂ ਨੇ ਯਾਰ ਵੀਰੇ। ਵੀ ਸਾਡੇ ਜਿਹੜੇ ਹੱਕ ਆ ਉਹ ਸਾਨੂੰ ਮੋਦੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਸਾਨੂੰ ਹੱਕ ਆ ਜਿਹੜੇ ਸਾਨੂੰ ਦੇ ਦਿੱਤੇ ਜਾਣ, ਵੀ ਕਿਸਾਨਾਂ ਨੂੰ ਅੰਨਦਾਤੇ ਨੂੰ ਨਾ ਤੰਗ ਪਰੇਸ਼ਾਨ ਕਰੋ ਜੀ।
ਬਾਈ ਜੀ, ਡਰੋਨ 'ਚ ਤਾਂ ਬਹੁਤ ਕੰਟਰੋਲ ਹੁੰਦੇ ਆ, ਉਹਦੇ ਕੋਲ ਰਿਮੋਟ ਹੁੰਦਾ, ਪਲ 'ਚ ਇੱਧਰ ਚੱਲ ਜਾਂਦਾ ਉੱਧਰ। ਤੁਸੀਂ ਪਤੰਗ ਨਾਲ ਕਿੱਥੋਂ ਸਿੱਟ ਲਓਗੇ ਉਹਨੂੰ?
ਸਿੱਟ ਲਾਂਗੇ ਅਸੀਂ, ਅਸੀਂ ਵੀ ਜਗਾੜੀ ਆ ਪੂਰੇ ਬਾਈ ਯਾਰ। ਹਾਂ,
ਵੇਖੋ, ਅਸੀਂ ਆਪਣੇ ਡਰੋਨ ਲੈ ਕੇ ਆ ਰਹੇ ਹਾਂ ਜੀ। ਡਰੋਨ ਦਾ ਮੁਕਾਬਲਾ ਡਰੋਨ ਕਰੂਗਾ ਜੀ। ਸਾਡੇ ਡਰੋਨ ਆ ਰਹੇ ਆ, ਸਿਰਫ ਅੱਧਾ ਘੰਟਾ ਤੁਸੀਂ ਮੀਡੀਆ ਵਾਲੇ ਵੇਟ ਕਰੋ, ਅੱਧੇ ਤੇ ਘੰਟੇ ਤੱਕ ਡਰੋਨ ਡਰੋਨ ਹੀ ਹੋਣਗੇ ਇੱਥੇ ਜੀ। ਜੇ ਡਰੋਨ ਛੱਡਦੇ ਆ, ਅਸੀਂ ਵੀ ਡਰੋਨ ਛੱਡਾਂਗੇ। ਕਿਉਂ ਅਸੀਂ ਸ਼ਾਂਤਮਈ ਤਰੀਕੇ ਨਾਲ ਇਹਨਾਂ ਦਾ ਜ਼ਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਸਹਿਣ ਦੇ ਹਾਂ। ਅਸੀਂ ਚਾਹੀਏ ਤੇ ਅਸੀਂ ਆ ਟੱਪ ਵੀ ਸਕਦੇ ਹਾਂ, ਪਰ ਅਸੀਂ kendra sarkar ਜਿਹੜੀ ਆ, ਇਹਦਾ ਵਰਲਡ ਦੇ ਵਿੱਚ ਹੀ ਲੋਕ ਭੰਡਣ ਡੇ ਆ ਇਹਨੂੰ। ਕਿਉਂ ਵੇਖੋ ਜੀ, ਦੇਸ਼ ਦਾ ਜਿਹੜਾ ਕਿਸਾਨ ਤੇ ਮਜ਼ਦੂਰ ਅੰਨ ਪੈਦਾ ਕਰਦਾ, ਇਹ ਜਿਹੜੀ ਬੀਜੇਪੀ ਦੀ ਸਰਕਾਰ ਸਾਡੇ ਤੇ ਗੋਲੀ ਬਰੂਦ ਦੱਸਦੇ, ਮੇਰੇ ਖੁਦ ਗੋਲੀ ਵੱਜੀ ਹੈ ਜੀ ਪਲਾਸਟਿਕ ਦੀ। ਮੈਂ ਤੁਹਾਡੇ ਕੈਮਰਾਮੈਨ ਨੂੰ ਕਹੂੰਗਾ ਵੀ ਵਿਖਾਵੇ। ਵੇਖੋ, ਇਹ ਕੋਈ ਅਸੀਂ ਕਹਿਣਾ ਚਾਹੁੰਦੇ ਕੋਈ ਕਿ ਹੈ ਨਹੀਂ ਗਾ। ਐਦਾਂ ਖਲੋਤਾ ਤਾਂ ਮੈਂ ਇਕੱਲਾ ਹੀ ਖਲੋਤਾ, ਮੇਰੇ ਤੇ ਇਕੱਲੇ ਤੇ ਮਾਰਤੀ ਗੋਲੀ ਤੇ। ਹਾਂਜੀ ਹਾਂਜੀ, ਪਰ ਇਹ ਅਸੀਂ ਇਹਨਾਂ ਦਾ, ਅਸੀਂ ਤਾਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਆਪਣਾ ਸੀਸ ਤਲੀ ਤੇ ਧਰ ਕੇ ਲੜ ਗਏ ਸੀ। ਅਸੀਂ ਉਹਨਾਂ ਦੇ ਵਾਰਸ ਹਾਂ, ਪਰ ਇਹਨਾਂ ਨੂੰ ਨਹੀਂ ਪਤਾ ਕਿ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਗਾਰੀ ਜਿਹੜੇ ਮੁਲਾਜ਼ਮ ਲੱਗੇ ਸਾਡੇ ਘਰਾਂ ਤੋਂ ਗਏ ਆ, ਸਰਕਾਰ ਦੇ ਬੱਜੇ ਆ। ਤੇ ਤੁਸੀਂ
ਤੁਸੀਂ ਡੋਰ ਕਿੰਨੀ ਲੈ ਕੇ ਆਏ ਹੋ? ਡਰੋਨ ਤਾਂ ਬਹੁਤ ਉੱਚਾ ਵੀ ਉੱਡ ਸਕਦਾ ਹੈ।
ਡੋਰ ਸਾਡੇ ਕੋਲ ਬਥੇਰੀ ਆ ਜੀ।
ਬਾਈ ਜੀ, ਹੋਰ ਆ ਰਹੀ ਹੈ ਬੈਕਅਪ ਸਾਡੇ ਕੋਲ, ਅਸੀਂ ਮੰਗਾ ਲਈਆਂ ਪਿੰਡੋਂ।
ਪਤੰਗ ਵੀ ਵੱਧ ਲਿਆਂਦੇ ਹੋਏ ਆ।
ਪਤੰਗ ਵੀ ਉੜਨ ਵਾਲੇ ਆ, ਥੋੜੀ ਦੇਰ ਖੜੋ ਬਸ। ਹੋਰ
ਤੇ ਤੁਸੀਂ ਹੁਣ ਇਹ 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 ਇਸ ਗੱਲ ਕਰਕੇ ਤਾਂ ਨਹੀਂ ਵੀ ਇਹ ਫਨ ਦਾ ਮੁਜ਼ਾਹਰਾ ਹੈ ਜਾਂ ਫਿਰ ਇਹ ਹੁਣ ਇੱਕ ਰਣਨੀਤੀ ਹੈ ਤੁਹਾਡੀ?
ਇਹ ਬਿਆਨ ਬਾਈ, ਇੱਧਰ ਬਿਆਨ ਦੇ ਮਾੜਾ ਜਿਹਾ।
ਇਹ ਡੋਰ ਕਿਸੇ ਹੋਰ ਦਾ ਨੁਕਸਾਨ ਤਾਂ ਨਹੀਂ ਕਰੂਗੀ?
ਨਹੀਂ ਬਾਈ ਨਹੀਂ, ਆਹ ਅਸੀਂ ਜਿਹੜੀ ਇਕੱਠੀ ਕਰ ਲੈਣੀ, ਮਿੰਟੋ ਮਿੰਟੀ ਕਰ ਲੈਣੀ।
ਸੋ ਤੁਹਾਡਾ ਮੰਤਵ ਇਹੀ ਆ ਵੀ ਜੋ ਉਧਰੋਂ ਕਾਰਵਾਈ ਹੁੰਦੀ ਉਹਨੂੰ ਰੋਕਣਾ ਇਸ ਤਰੀਕੇ।
ਪੀਸਫੁਲੀ ਰੋਕਾਂਗੇ ਅਸੀਂ, ਕੋਈ ਉਹ ਨਹੀਂ ਕਰ ਰਹੇ। ਆਪਣੇ ਆਪ ਇੱਧਰ ਨੇੜੇ ਨਹੀਂ ਆਊਗਾ ਡਰੋਨ, ਆਪਣੇ ਪਤੰਗ ਦੇਖ ਕੇ ਪਿੱਛੇ ਹੀ ਰਹੂਗਾ ਬਾਈ ਉਹ।
ਮੈਂ ਇੱਕ
ਸੋ ਨੌਜਵਾਨਾਂ ਵੱਲੋਂ ਜੋ ਇਸ ਥਾਂ ਦੇ ਉੱਤੇ ਪਤੰਗ ਉਡਾਏ ਜਾ ਰਹੇ ਆ, ਹੁਣ ਇਸ ਗੱਲ ਨੂੰ ਲੈ ਕੇ ਵੀ ਜੋ ਡਰੋਨ ਉਸ ਪਾਸੇ ਤੋਂ ਇਸ ਵੱਲੇ ਭੇਜਿਆ ਜਾ ਰਿਹਾ, ਉਹਨੂੰ ਅਸੀਂ ਆਪਣੇ ਪਤੰਗਾਂ ਦੇ ਨਾਲ ਰੋਕਾਂਗੇ। ਹਾਲਾਂਕਿ ਡਰੋਨ ਦੇ ਕੰਟਰੋਲ ਜਿਹੜੇ ਹੁੰਦੇ ਬਹੁਤ ਜ਼ਿਆਦਾ ਹੁੰਦੇ ਆ, ਪਰ ਹੁਣ ਇਹ ਨੌਜਵਾਨ ਕਿਸ ਤਰ੍ਹਾਂ ਉਸ ਦਾ ਮੁਕਾਬਲਾ ਇਸ ਪਤੰਗ ਦੇ ਨਾਲ ਕਰਦੇ ਆ, ਤਾਂ ਤੁਹਾਨੂੰ ਮੈਂ ਦਿਖਾ ਦਿਆਂ ਕਿ ਪਤੰਗ ਉੱਡ ਰਿਹਾ। ਅੱਜ ਬਸੰਤ ਵੀ ਹੈ, ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਬਸੰਤ ਵਾਲੇ ਦਿਨ ਵੀ ਪਤੰਗਬਾਜ਼ੀ ਹੁੰਦੀ ਹੈ, ਖਾਸ ਕਰਕੇ ਬਹੁਤ ਜ਼ੋਰ ਸ਼ੋਰ ਦੇ ਨਾਲ, ਬਹੁਤ ਉਤਸ਼ਾਹ ਦੇ ਨਾਲ ਪਤੰਗ ਉਡਾਏ ਜਾਂਦੇ ਆ। ਪਰ ਹਾਲਾਂਕਿ ਇਹ ਕੋਈ ਫਨ ਦਾ ਮੁਜ਼ਾਹਰਾ ਕਰਨ ਦੇ ਲਈ ਜਾਂ ਕੋਈ ਖੁਸ਼ੀਆਂ ਮਨਾਉਣ ਦੇ ਲਈ ਪਤੰਗ ਨਹੀਂ ਉਡਾਇਆ ਜਾ ਰਿਹਾ, ਇਸ ਦਾ ਮੰਤਵ ਕੁਝ ਹੋਰ ਦੱਸਿਆ ਜਾ ਰਿਹਾ। ਹਾਂਜੀ,
ਮੈਂ ਜੀ ਭਾਰਤੀ ਨੌਜਵਾਨ ਕ੍ਰਾਂਤੀਕਾਰੀ ਜਥੇਬੰਦੀ ਵੱਲੋਂ ਜ਼ਿਲ੍ਹੇ ਗੁਰਦਾਸਪੁਰ ਤੋਂ ਸ਼ਿਰਕਤ ਕੀਤੀ ਆ। ਕੱਲ੍ਹ ਕਾਫੀ ਸਮਾਂ ਹੋ ਗਿਆ ਸੀ ਸਾਨੂੰ ਉੱਥੋਂ ਵਾਪ ਆਉਂਦਿਆਂ ਵੀ ਸਰੀਰ ਥੱਕਿਆ ਹੋਇਆ ਸੀ, ਫਿਰ ਇਹਨਾਂ ਦੀਆਂ ਗੋਲੀਆਂ ਦਾ ਵੀ, ਬੰਬਾਂ ਦਾ ਵੀ ਸਾਹਮਣਾ ਕਰਦੇ ਰਹੇ ਹਾਂ। ਤੇ ਹੁਣ ਅੱਜ ਦੀਪ ਭਾਈ ਦੀਪ ਸਿੰਘ ਸਿੱਧੂ ਦੀ ਬਰਸੀ ਦੇ ਮੌਕੇ ਤੇ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਵਾਂ ਵੀ ਉਹਦੇ ਸੱਚੀ ਸ਼ਰਧਾਂਜਲੀ ਦੇਣ ਵਾਸਤੇ ਅੱਜ ਸਾਨੂੰ barricading ਪੁੱਟਣੀ ਪਊਗੀ। ਪਹਿਲਾਂ ਆਪਾਂ ਖੱਟਰ ਸਰਕਾਰ ਨਾਲ ਮੱਥਾ ਲਾਇਆ ਵਾ, ਖੱਟਰ ਸਰਕਾਰ ਨਾਲ ਅੱਜ ਮੱਥਾ ਲਾਉਣ ਤੋਂ ਬਾਅਦ ਰਾਤ ਦਾ ਖਾਣਾ ਅਸੀਂ ਅੰਬਾਲੇ ਵਿੱਚ ਹੀ ਜਾ ਕੇ ਖਾਵਾਂਗੇ ਤੇ ਕੱਲ੍ਹ ਫਿਰ ਮੋਦੀ ਦੀ ਹਿੱਕ ਤੇ ਫਿਰ ਦੀਵਾ ਬਾਲਾਂਗੇ।
ਬੈਰੀਕੇਡ ਪੁੱਟਾਂਗੇ ਜੀ।
ਨੌਜਵਾਨਾਂ ਨੂੰ ਮੈਂ ਫਿਰ ਅਪੀਲ ਕਰਦਾ ਵਾਂ ਵੀ ਜਿਹੜੇ ਦੀਪ ਸਿੱਧੂ ਦੇ ਸਮਰਥਕ ਨੇ, ਅੱਜ ਉਹਦੀ ਬਰਸੀ ਦੇ ਮੌਕੇ ਤੇ ਮੈਂ ਉਹਨਾਂ ਨੂੰ ਕਹਿੰਦਾ ਵੀ ਵੱਧ ਚੜ੍ਹ ਕੇ ਆਪਣੇ ਫਨ ਦਾ ਮੁਜ਼ਾਹਰਾ ਕਰ ਲੈਣ ਤੇ ਇਹਦੀ ਹਕੂਮਤ ਦੇ ਨਾਲ ਮੱਥਾ ਲਾ ਕੇ ਵੇਖ ਲੈਣ ਵੀ ਸਾਡੇ 'ਚ ਜ਼ੋਰ ਆ ਕਿ ਜਾਂ ਇਹ ਖੱਟਰ ਸਰਕਾਰ ਦੇ ਜ਼ੋਰ ਆ। ਮੈਂ ਇੰਨਾ ਕਹਿੰਦਾ ਸ਼ਬਦਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ।
ਅਸੀਂ ਤੁਹਾਡੇ ਚੈਨਲ ਰਾਹੀਂ ਪਿੱਛੇ ਪੰਜਾਬ ਦੇ, ਹਰਿਆਣੇ ਦੇ ਉਹਨਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਜਿਹੜੇ ਕਹਿ ਰਹੇ ਸੀ ਕਿ ਇਹ ਜਿਹੜੇ ਕਿਸਾਨ ਜਾ ਰਹੇ ਆ, ਮਜ਼ਦੂਰ ਆ ਰਹੇ, ਪੈਸੇ ਦੇ ਭੁੱਖੇ। ਅਸੀਂ ਕਹਿੰਦੇ ਆ ਭਾਈ, ਜਿਸ ਦਿਨ ਅਸੀਂ ਮੋਰਚਿਆਂ ਤੇ ਜਦੋਂ ਜਾਂਦੇ, ਜਦੋਂ ਚਾਬੀਆਂ ਦਾ ਮੋਰਚਾ ਲੱਗਾ ਉਦੋਂ ਵੀ ਫਤਿਹ ਕੀਤੀ, ਹਰ ਇੱਕ ਮੋਰਚੇ 'ਚ ਫਤਿਹ ਕੀਤੀ। ਜੇ ਅਸੀਂ ਮਰ ਜਾਂਦੇ ਹਾਂ ਤਾਂ ਸਾਡੇ ਮਗਰ ਨਾ ਆਉਣ। ਬਹੁਤ ਕੁਝ ਸਾਡੇ ਤੇ ਇਲਜ਼ਾਮ ਲਾ ਰਹੇ ਆ, ਪਰ ਅਸੀਂ ਉਹ ਸਤਿਕਾਰਯੋਗ ਆਗੂ, ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਪੰਜਾਬ ਦੇ ਉਹ ਲੋਕ ਆ, ਜਦੋਂ ਸਾਡੇ ਤੇ ਕੋਈ ਅੱਤਿਆਚਾਰ ਹੈਗਾ ਉਹ ਵੀ ਸਾਡੇ ਪਿੱਛੇ ਆਉਣਾ ਪਊਗਾ। ਅਸੀਂ ਖੱਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦੇ ਹਾਂ ਕਿ ਦੂਸਰੀ ਜਦੋਂ ਸਾਡੇ 'ਤੇ ਸਰਹੱਦ ਹੀ ਬਣਾ ਦਿੱਤੀ, ਇਹਨੂੰ ਬਾਰਡਰ ਬਣਾ ਦਿੱਤਾ ਪਾਕਿਸਤਾਨ ਭਾਰਤ ਦਾ। ਜੇ bhagwant mann ਚਾਹਵੇ ਤੇ ਆਪਣੇ ਇੱਥੇ ਮੁਲਾਜ਼ਮ ਲਾ ਕੇ ਉਹਨਾਂ ਦੇ ਡਰੋਨ ਸੁੱਟ ਸਕਦਾ ਕਿ ਤੁਸੀਂ ਮੇਰੀ ਹੱਦ ਜਾ ਕੇ, ਮੇਰੇ ਪੰਜਾਬ ਜਾ ਕੇ ਮੇਰੇ ਕਿਸਾਨਾਂ ਤੇ ਡਰੋਨਾਂ ਰਾਹੀਂ ਬੰਬ ਸੁੱਟ ਰਹੇ ਜੇ।
ਸੋ ਬਿਲਕੁਲ ਇਹ ਵੀ ਇਹ ਵੀ ਬਹੁਤ ਕਿਸਾਨਾਂ ਦੇ ਵਿੱਚ ਰੋਸ ਹੈ। ਵੱਖ-ਵੱਖ ਥਾਵਾਂ ਤੇ ਅਸੀਂ ਜੋ ਗੱਲ ਕਰ ਰਹੇ ਕਿਸਾਨਾਂ ਦੇ ਨਾਲ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਗੱਲ ਹੈ ਤੇ ਇਹ ਗੱਲ ਆਖੀ ਵੀ ਜਾ ਰਹੀ ਹੈ ਵੀ ਡਰੋਨ ਉਧਰੋਂ ਪੰਜਾਬ ਦੀ ਧਰਤੀ ਤੇ ਕਿਉਂ ਆ ਰਿਹਾ, ਗੋਲੇ ਪੰਜਾਬ ਦੀ ਧਰਤੀ ਤੇ ਕਿਉਂ ਸੁੱਟੇ ਜਾ ਰਹੇ ਆ? ਇਹ ਸਵਾਲ ਵੀ ਵਾਰ-ਵਾਰ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਪੰਜਾਬ ਪੁਲਿਸ ਵੀ ਲੱਗੀ ਹੋਈ ਹੈ, ਪੰਜਾਬ ਸਰਕਾਰ ਵੀ ਇਸ ਦੇ ਬਾਰੇ ਵਿੱਚ ਕੀ ਕਾਰਵਾਈ ਕਰਦੀ ਹੈ ਤੇ ਹੁਣ kendra sarkar ਇਸ ਦੇ ਬਾਰੇ ਵਿੱਚ, ਜੋ ਇਹ ਰੋਹ ਕਿਸਾਨਾਂ ਦਾ ਉੱਠ ਰਿਹਾ, ਇਸ ਦੇ ਬਾਰੇ ਵਿੱਚ ਕੀ ਫੈਸਲਾ ਲੈਂਦੀ ਹੈ, ਕਿ ਪਿੱਛੇ ਪੈਰ ਖਿੱਚਦੀ ਹੈ ਜਾਂ ਇਹ ਰਸਤਾ ਸਾਫ਼ ਕੀਤਾ ਜਾਂਦਾ ਜਾਂ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਮੰਗਾਂ ਮੰਨੀ ਜਾਂਦੀਆਂ, ਕੀ ਹੁੰਦਾ ਹੈ, ਦੇਖਣ ਵਾਲੀ ਗੱਲ ਰਹੇਗੀ।